ਮੈਂ ਹੁਣ ਤਿੰਨ ਬੱਚਿਆਂ ਨੂੰ ਕੀ ਕਰਾਂ?
ਕਰਦੀ ਹੈ ਤੁਹਾਡੀ ਘਰ ਵਾਲੀ?
ਕੰਮ ਤਾਂ ਕਰਦੀ ਹੈ ਬਈ, ਇਹਨਾਂ ਦਾ ਤਾਂ ਨਿੱਤ ਦਾ ਕਲੇਸ਼ ਹੈ, ਰੰਡੀ ਰੋਣਾ ਇਹੀ ਰਹਿੰਦਾ।
ਅੱਛਾ।
ਹੋ ਗਿਆ, ਲੜਿਆ ਨਾ ਕਰੋ, ਤੁਹਾਡਾ ਰੋਜ਼ ਦਾ ਇਹੀ ਕੰਮ ਹੈ, ਲੜਾਈ ਹੀ ਕਰੀ ਦੀ ਹੁੰਦੀ।
ਇੱਕ ਆਸ਼ਾ ਵਰਕਰ ਜਿਹੜੀ ਘਰੇ ਹਰ ਰੋਜ਼ ਵਾਂਗੂ ਲੇਟ ਆਉਂਦੀ ਹੈ, ਆਪ ਜਿਹੜਾ ਉਹ ਏਸੀ ਕਮਰੇ ਦੇ ਵਿੱਚ ਰਹਿੰਦੀ ਹੈ ਤੇ ਜਿਹੜੇ ਘਰ ਵਾਲੇ ਆ ਉਹਨਾਂ ਨੂੰ ਪੂਰਾ ਤੰਗ ਪਰੇਸ਼ਾਨ ਕਰ ਰੱਖਿਆ, ਨਾਲ ਉਹਨਾਂ ਦੇ ਤਿੰਨ ਬੱਚੇ ਆ। ਮਾਤਾ ਲੇਟ ਆਉਂਦੀ ਹੈ?
ਹਾਂਜੀ, ਲੇਟ ਆਉਂਦੀ ਆ, ਦੱਸ ਕੇ ਜਾਂਦੀ ਨਹੀਂ ਤੇ ਹੁਣ ਦੇਖੋ ਚਾਰ ਵੱਜ ਗਏ।
ਅੱਛਾ।
ਤੇ ਹਜੇ ਤੱਕ ਨਹੀਂ ਆਈ ਤੇ ਮੈਨੂੰ ਆਹ ਸਾਹਮਣੇ ਪੈਂਦੇ ਆ।
ਅੱਛਾ।
ਤੇ ਇਹਨਾਂ ਨੂੰ ਦੱਸ ਮੈਂ ਕੀ ਕਰਾਂ, ਜਾਬ ਨੂੰ ਨਾਲ ਲੈ ਕੇ ਜਾਇਆ ਕਰੀ, ਮੈਨੂੰ ਤੰਗ ਕਰ ਰੱਖਿਆ।
ਤੂੰ ਕੰਮ ਸਰਕਾਰੀ ਨੌਕਰੀ ਕਰਦੇ ਹੋ?
ਤੂੰ ਸਰਕਾਰੀ ਕਰਦੇ ਆ ਭਰਾਵਾ, ਸਾਡੇ ਕਿਹੜਾ ਤਲੀ ਤੇ ਧਰਦੀ ਆ।
ਅੱਛਾ।
ਆਪਦੇ ਆਪ ਰੱਖਦੀ ਆ, ਆਪਦੇ ਕਮਰੇ 'ਚ ਰਹਿੰਦੀ ਆ, ਆਪਦਾ ਪਕਾਣਾ ਖਾਣਾ ਕਰਦੀ ਆ, ਸਾਨੂੰ ਤਾਂ ਕੁਛ ਨਹੀਂ ਕਰਦੀ।
ਅ- ਤੁਹਾਨੂੰ ਕੁਝ ਨਹੀਂ ਦਿੰਦੀ?
ਨਾ ਜੀ।
ਅੱਛਾ, ਤੁਹਾਨੂੰ
ਤੇ ਅਸੀਂ ਇਹ ਇਹ ਕਹਿੰਦੇ ਆ ਵੀ ਚੱਲ ਸਾਨੂੰ ਵੀ ਕੁਛ ਦੇਵੇ ਤੇ ਫਿਰ ਮੈਂ ਬੱਚੇ ਵੀ ਸਾਂਭ ਲਾਂ।
ਅੱਛਾ।
ਮੈਂ ਹੁਣ ਤਿੰਨ ਬੱਚਿਆਂ ਨੂੰ ਕੀ ਕਰਾਂ?
ਤੁਸੀਂ ਫਿਰ ਤੁਹਾਡਾ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ?
ਤੇ ਗੁਜ਼ਾਰਾ ਕੀ, ਮੈਂ ਤਾਂ ਆਪਦਾ ਕੰਮ ਧੰਦਾ ਕਰਦੀ ਆ ਤੇ ਫੇਰ ਆਪਦਾ ਗੁਜ਼ਾਰਾ ਕਰ ਲੈਂਦੀ ਆ।
ਅੱਛਾ।
ਨਾ ਇਹਦੇ ਘਰ ਵਾਲਾ ਸੁਣਦਾ।
ਵੇਖੋ, ਜਿਹੜਾ ਮਾਤਾ ਕਹਿੰਦੀ ਵੀ ਮੈਂ ਆਪਦੇ ਘਰ ਦਾ ਕੰਮ ਆਸੇ-ਪਾਸੇ ਜਿਹੜੇ ਪਸ਼ੂ ਪਾਲ ਕੇ ਆ ਉਹ ਕਰਕੇ ਮੈਂ ਗੁਜ਼ਾਰਾ ਕਰਦੀ ਆ, ਘਰੇ ਜਿਹੜਾ ਹੈਗਾ ਗਾ ਉਹ ਘਰੇ ਪੈਸੇ ਪੂਸੇ ਨਹੀਂ ਦਿੰਦੀ ਗੀ। ਤੇ ਫਿਰ ਉਸ ਤੋਂ ਬਾਅਦ ਜਿਹੜੇ ਤੁਹਾਡੇ ਅਹ, ਮੁੰਡਾ ਗਾ ਉਹ ਕੰਮ ਕਰਦਾ ਗਾ?
ਮੁੰਡਾ ਕਿਹੜਾ ਕੰਮ ਕਰਦਾ, ਮੁੰਡਾ ਵੀ ਉਹਦੀ ਦੇਖਭਾਲ 'ਚ ਰਹਿ ਜਾਂਦਾ।
ਅੱਛਾ।
ਹੋਰ ਉਹਦੀ ਦੇਖਭਾਲ ਕਰਦਾ ਹੈ, ਜਿਵੇਂ ਕਹਿੰਦੀ ਉਵੇਂ ਕਰਦਾ।
ਮੁੰਡਾ ਹੈਗਾ ਹੈਗਾ ਇੱਥੇ ਘਰੇ ਹੀ ਹੈ?
ਮੁੰਡਾ ਇੱਥੇ ਹੀ ਹੋਣਾ ਬੈਠਾ, ਮੈਨੂੰ ਕਿਹੜਾ ਬੁਲਾਉਂਦਾ।
ਅੱਛਾ।
ਆ ਉਹਦੇ ਮਗਰ ਹੀ ਚੱਲਦਾ, ਮਗਰ ਹੀ ਚੱਲਦਾ, ਜਿਵੇਂ ਕਹਿੰਦੀ ਉਵੇਂ ਕਰਦਾ।
ਉਹਦੇ ਮਗਰ ਹੀ ਚੱਲਦਾ। ਵੇਖੋ, ਮੁੰਡਾ ਕਹਿੰਦਾ ਹੈਗਾ ਉਹ ਆ ਲੋ ਆ, ਉਹ ਆ ਗਈ ਮਾਤਾ ਉਹ।
ਹਾਂ, ਉਹ ਆ ਗਈ ਹੁਣ, ਕੀ ਪਤਾ ਕਿਹੜੇ ਕੋਲੇ ਕੱਛ ਕੇ ਆਈ ਹੈ।
ਅੱਛਾ।
ਦੱਸ ਹੁਣ ਘਰੇ ਵੜ ਗਈ ਆ ਕੇ, ਹੁਣ ਇਹਨੂੰ ਮੈਂ ਕੀ ਕਵਾਂ?
ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਆਏ ਹੋ ਜੀ?
ਡਿਊਟੀ ਕਰਕੇ।
ਡਿਊਟੀ ਕਰਕੇ ਆਏ ਹੋ? ਅਹ,
ਸਾਡੇ ਆਟੋ ਕਿਹੜੀ ਕਰਦੀ ਤੇ ਕੋਲੇ ਕੱਛਦੀ ਆ, ਉੱਧਰ ਵੜ ਗਈ, ਉੱਧਰ ਵੜ ਗਈ, ਮੈਨੂੰ ਕਹਿੰਦੀ ਮੈਂ ਡਿਊਟੀ ਕਰਦੀ ਆ। ਹੈ ਉਹ ਵੀ ਕੰਜਰ ਆ ਜਿਹੜਾ ਇਹਦੇ ਘਰ ਵਾਲਾ, ਉਹ ਵੀ ਨੀ ਇਹਨੂੰ ਰੋਕਦਾ ਵੀ ਤੂੰ ਨਾ ਜਾਇਆ ਆਇਆ ਕਰ ਕਿਧਰੇ।
ਅੱਛਾ। ਬਾਈ ਜੀ, ਤੁਸੀਂ ਇਹਨਾਂ ਦੇ ਘਰ ਵਾਲੇ ਹੋ?
ਹਾਂਜੀ ਹਾਂਜੀ।
ਤੇ ਅਹ, ਕਿਵੇਂ ਕੰਮ ਕੁਮ ਕਰਦੀ ਹੈ ਤੁਹਾਡੀ ਘਰ ਵਾਲੀ?
ਕੰਮ ਤਾਂ ਕਰਦੀ ਹੈ ਬਈ, ਇਹਨਾਂ ਦਾ ਤਾਂ ਨਿੱਤ ਦਾ ਕਲੇਸ਼ ਹੈ, ਰੰਡੀ ਰੋਣਾ ਇਹੀ ਰਹਿੰਦਾ।
ਅੱਛਾ।
ਹਾਂਜੀ, ਜੇ ਉਹਨੂੰ ਕਹਿ ਲਓ ਤਾਂ ਇਹ ਗੁੱਸੇ ਆ, ਜੇ ਇਹਨੂੰ ਕਹਿ ਲਓ ਤਾਂ ਉਹ ਗੁੱਸੇ ਆ। ਬੰਦਾ ਤਾਂ ਸੰਨ ਵਿਚਾਲੇ ਮਰਿਆ।
ਮਰਿਆ ਕੀ ਭਰਾਵਾ, ਤੂੰ ਤਾਂ ਉਹਦੀਆਂ ਮੰਨਦਾ, ਮਾਂ ਨੂੰ ਤਾਂ ਜਾਣਦਾ ਨਹੀਂ ਕੁਛ।
ਜੇ ਮਾਂ ਦੀ ਸੁਣਦੇ ਆ ਤਾਂ ਉਹ ਕਹਿ ਦਿੰਦੀ ਹੈ ਮੇਰੀ ਨਹੀਂ ਸੁਣਦਾ, ਜੇ ਉਹਦੀ ਸੁਣਦੇ ਆ ਤਾਂ ਮਾਂ ਕਹਿ ਦਿੰਦੀ ਹੈ ਮੇਰੀ ਨਹੀਂ ਸੁਣਦਾ। ਸੁਣਾ ਕਿਹਦੀ ਬਈ?
ਤੁਸੀਂ ਸਰਕਾਰੀ ਨੌਕਰੀ ਕਰਦੇ ਹੋ ਜੀ ਤੇ ਤੁਹਾਨੂੰ ਕਿੰਨੇ ਕੁ ਤੰਗੇ ਪਰੇਸ਼ਾਨੀਆਂ ਆਉਂਦੀਆਂ?
ਉਹ ਤਾਂ ਤੁਹਾਨੂੰ ਪਤਾ ਹੀ ਹੈ ਜੀ, ਕਿੰਨੀ ਔਖੀ ਹੈ ਨੌਕਰੀ ਕਰਨਾ। ਅੱਛਾ।
ਤੇ ਜਵਾਕ ਕੌਣ ਸਾਂਭਦਾ ਫਿਰ?
ਕੀ ਘਰਦਿਆਂ ਵੀ ਸਾਂਭਣੇ ਪੈਂਦੇ, ਇਹਦੇ ਨਾਲ ਡਿਊਟੀ ਕਰੂਗਾ ਤਾਂ ਡਿਊਟੀ ਕਰੀ।
ਤੇ
ਭਾਈ ਆਪਦੇ ਨਾਲ ਲੈ ਕੇ ਜਾਇਆ ਕਰੋ, ਮੈਂ ਨਹੀਂ ਸਾਂਭਣੀ। ਪੈਸੇ ਤੁਸੀਂ ਆਪਦੇ ਆਪ ਰੱਖਣੇ ਆ ਤੇ ਬੱਚੇ ਮੇਰੇ ਪੱਲੇ ਪਾਏ ਆ।
ਪੈਸੇ ਪੈਸੇ ਜਿਹੜੇ ਤੁਸੀਂ ਆਪਦੇ ਕੋਲ ਰੱਖਦੇ ਹੋ?
ਨਹੀਂ ਵੀ ਜਿੱਥੇ ਲੋੜ ਹੁੰਦੀ ਹੈ ਸਾਰੇ ਹੀ ਵਰਤਦੇ ਆ।
ਉਹ ਤਾਂ ਕਹਿੰਦਾ ਸਾਰੇ ਪੈਸੇ ਵਰਤੇ ਪੈਸੇ ਫਿਰ
ਨਹੀਂ ਜੀ ਨਹੀਂ, ਆਪ ਦੋਨੇ ਵਰਤਦੇ ਆ, ਮੈਂ ਨਹੀਂ ਪੈਸੇ ਕਹਿੰਦਾ ਜਾਣਦੀ।
ਬਾਈ ਜੀ, ਜਦੋਂ ਲੋੜ ਹੁੰਦੀ ਹੈ ਦਿੰਨੇ ਵੀ ਆ ਪੈਸਾ ਤੇ, ਜਦੋਂ ਕਈ ਵਾਰ ਤਨਖਾਹ ਲੇਟ ਹੋ ਜਾਂਦੀ ਆ ਤੇ ਫਿਰ ਕਿੱਥੋਂ ਦਿੱਤੇ ਜਾਣ?
ਤੁਸੀਂ ਕੰਮ ਕਰਦੇ ਕਿ ਵਿਹਲੇ ਆ?
ਮੈਂ ਕੰਮ ਕਰਦਾ ਬਾਈ ਯਾਰ।
ਕੀ ਕੰਮ ਕਰਦੇ ਹੋ? ਵਿਹਲਿਆਂ ਵਾਲਾ?
ਕੰਮ ਮੈਂ ਪਸ਼ੂ ਪਸ਼ੂ ਪਾਲਦਾ, ਹੋਰ ਤਾਂ ਕੋਈ ਕੰਮ ਨਹੀਂ ਕਰਦਾ।
ਬਾਈ ਦੇ
ਕੀ ਹੋ ਗਿਆ? ਕੀ ਹੋ ਗਿਆ?
ਆ ਭੈਣੇ ਵੇਖ, ਹੁਣ ਰੌਲੇ ਕੱਛ ਕੇ ਆਈ ਆ।
ਕੀ ਹੋ ਗਿਆ? ਲੜਿਆ ਨਾ ਕਰੋ, ਤੁਹਾਡਾ ਰੋਜ਼ ਦਾ ਇਹੀ ਕੰਮ ਆ, ਲੜਾਈ ਹੀ ਕਰੀਦੀ ਹੁੰਦੀ।
ਲੜਾਈ ਨਹੀਂ ਕਰੀਦੀ, ਟਾਈਮ ਸਿਰ ਆ ਜਾ ਕਰੋ।
ਵੇ
ਲੜੀ ਤਾਂ ਨਹੀਂ ਹੁੰਦਾਗਾ, ਕਲੇਸ਼ ਮਾੜਾ ਹੁੰਦਾ ਘਰ ਦੇ ਵਿੱਚ, ਬਹੁਤ ਮਾੜਾ
ਟਾਈਮ ਸਿਰ ਨਹੀਂ ਆਉਂਦੀ। ਮਾੜਾ ਤਾਂ ਹੁੰਦਾ ਹੀ, ਕੌਣ
ਮਾਤਾ ਨਿੱਤ
ਹੁੰਦਾ।
ਟਾਈਮ ਸਿਰ ਆਵੇ।
ਨਿੱਤ ਲੜਦੇ ਆ?
ਰੋਜ਼ ਲੜਦੇ ਆ, ਰੋਜ਼ ਲੜਦੇ ਆ, ਰੋਜ਼ ਰੋਜ਼ਾਨਾ।
ਅੱਛਾ,
ਬਾਕੀ ਸਾਡੀ ਆ ਗਵਾਂਢਣ ਨੂੰ ਪੁੱਛ ਲਓ, ਨਿੱਤ ਤਾਂ ਇਹਨਾਂ ਦਾ ਇਹੀ ਕਲੇਸ਼ ਆ, ਮੈਂ ਤਾਂ ਸੰਨ ਵਿਚਾਲੇ ਫਸਿਆ ਹੋਇਆ।
ਤੂੰ ਵਿਹਲਾ ਤਾਂ ਕਰਕੇ ਫਸਿਆ ਹੋਇਆ।
ਨਾ ਨਾ, ਮੈਂ ਪਸ਼ੂ ਸਾਂਭਦਾ ਬਾਈ।
ਤੇ ਪਸ਼ੂਆਂ ਦਾ ਕੀ ਕਰਦਾ?
ਪਸ਼ੂ ਤਾਂ ਮਾਤਾ ਕਹਿੰਦੀ।
ਗੋਹਾ ਚੱਕਦਾ, ਉਹ ਕਿਹੜਾ ਪੈਸੇ ਦਿੰਦੇ ਪਸ਼ੂ ਇਹਨੂੰ?
ਅੱਛਾ,
ਜੇ ਪੈਸੇ
ਪੈਸੇ ਅ, ਤਲੀ ਤੇ ਟਿਕਣ ਤਾਂ ਫੇਰ ਹੀ ਆ।
ਵੇਖੋ ਮਾਤਾ ਕਹਿੰਦੀ ਹੈ ਵੀ ਪਸ਼ੂ ਮੈਂ ਪਾਲਦੀ ਆ, ਗੋਹਾ ਵੀ ਮੈਂ ਚੱਕਦੀ ਆ, ਇਹ ਵਿਹਲਾ ਕੰਮ ਕਰਦਾਗਾ। ਵਿਹਲੇ ਕੰਮ ਕਰਦੇ ਹੋ ਫਿਰ ਕੋਈ ਕੰਮ ਤਾਂ ਕੋਈ ਕਰਦੇ ਨੀ, ਚਿੱਟੇ ਕੱਪੜੇ ਪਾਉਣ ਦੇ ਪ੍ਰੈਸ।
ਹਾਂ, ਉਹ ਭਾਲਦੇ ਨੀਲ ਦੇ ਕੇ ਮੈਨੂੰ ਫੜਾਓ। ਉਹ ਵੀ ਨੀ, ਉਹ ਕਹਿੰਦਾ ਧੋ ਕੇ ਜਾਵੇ, ਉਹ ਵੀ ਮਾਂ ਨੂੰ ਕਹਿੰਦਾ ਧੋਵੇ, ਮੈਂ ਹੀ ਧੋਣੇ ਆ, ਮੈਂ ਹੀ ਸੁਕਾਉਣੇ ਆ, ਮੈਂ ਹੀ ਰੱਖਣੇ ਆ।
ਅੱਛਾ ਅੱਛਾ,
ਉਹਨੇ ਤਾਂ ਆਪਦਾ ਆਪਦਾ ਸਾਂਭ ਕੇ ਤੁਰ ਜਾਣ ਲਾ ਕੇ ਸੁਰਖੀ ਬਿੰਦੀ।
ਫਿਰ ਤੁਸੀਂ ਕੰਮ ਕਿਉਂ ਨਹੀਂ ਕਰਦੇ ਕੋਈ?
ਤਾਂ ਭਰਾਵਾ ਤੈਨੂੰ ਬੁਲਾਇਆ ਮੈਂ ਇਸ ਕਰਕੇ, ਇਸੇ ਕੰਜਰਖਾਨੇ ਮਾਰੀ ਨੇ ਵੀ ਮੇਰਾ ਨਿਬੇੜ ਦੋ।
ਅੱਛਾ, ਨਹੀਂ ਤੁਹਾਡਾ ਕੀ ਨਿਬੜੂਗਾ ਫਿਰ?
ਫਿਰ ਇਹਨਾਂ ਨੂੰ ਵੱਖ ਕਰ ਦਿਓ ਜਾਂ ਮੈਨੂੰ ਵੱਖ ਕਰ ਦਿਓ।
ਤੁਸੀਂ ਬਜ਼ੁਰਗ ਅਵਸਥਾ ਹੁਣ ਤਾਂ ਤੁਸੀਂ ਤੁਹਾਡੀ ਟਾਈਮ ਹੈ ਸੇਵਾ ਕਰਾਉਣ ਦਾ ਗਾ।
ਸੇਵਾ ਨਹੀਂ ਕਰਦੇ ਅੱਜ ਕੱਲ, ਸੇਵਾ ਕੋਈ ਨਹੀਂ ਕਰਦਾ। ਇਹ ਤਾਂ ਮੇਰੇ ਤੋਂ ਕੰਮ ਭਾਲਦੇ ਆ। ਰੋਟੀ ਵੀ ਕਹਿੰਦੇ ਤੂੰ ਸਾਡੇ ਥਾਲੀ 'ਚ ਦੇ। ਕੀ ਕਰਾਂ?
ਰੋਟੀ ਤੁਸੀਂ ਪਕਾਉਂਦੇ ਕਿ ਪਕਾਉਂਦੇ ਮਾਤਾ ਪਕਾਉਂਦੇ?
ਕਿਸੇ ਦਾ ਦਿਖਾ ਲੈਣੀ ਕਿ।
ਵੇਖੋ ਜਿਹੜੀ ਉਹ ਮੈਡਮ ਕਹਿੰਦੀ ਆ ਵੀ ਕਿਸੇ ਟਾਈਮ ਮੈਂ ਪਕਾ ਲੈਂਦੀ ਹਾਂ, ਕਿਸੇ ਟਾਈਮ ਉਹ ਪਕਾ ਲੈਂਦੀ ਆ, ਤਾਂ ਫਰਜ਼ ਤਾਂ ਤੁਹਾਡਾ ਹੀ ਬਣਦਾ ਹੈਗਾ। ਉਹ ਬਜ਼ੁਰਗ ਆ ਵਿਚਾਰੇ, ਮਸੂ ਪਸ਼ੂ ਵੀ ਪਾਲਦੇ ਆ, ਠੀਕ ਹੈ, ਤੁਹਾਡੇ ਤਿੰਨ ਬੱਚੇ ਆ, ਇਹਨਾਂ ਨੂੰ ਵੀ ਪਾਲਦੇ ਆ, ਤੇ ਤੁਸੀਂ ਕਹਿੰਦੇ ਕਿਸੇ ਟਾਈਮ ਮੈਂ ਪਕਾ ਲੈਂਦੀ, ਕਿਸੇ ਟਾਈਮ ਉਹ ਪਕਾ ਲੈਂਦੀ ਆ।
ਹਾਂਜੀ, ਫਿਰ ਉਹ ਤਾਂ ਟਾਈਮ ਦੇ ਮੁਤਾਬਕ ਮੈਂ ਤਾਂ ਡਿਊਟੀ ਜਾਊ, ਮੈਂ ਤਾਂ ਡਿਊਟੀ ਤੇ ਪਹੁੰਚਣਾ ਹੁੰਦਾ।
ਅੱਛਾ, ਕਹਿੰਦੇ ਵੀ ਮੈਂ ਤਾਂ ਡਿਊਟੀ ਕਰਦੀ ਆ, ਡਿਊ ਆਪਦਾ ਡਿਊਟੀ ਤੇ ਪਹੁੰਚਣਾ ਹੁੰਦਾ ਹੈਗਾ। ਤਿੰਨ ਬੱਚੇ ਆ, ਉਹ ਵਿਚਾਰੀ ਬਜ਼ੁਰਗ ਮਾਤਾ ਪਾਲਦੀ ਆ, ਜਿਹੜਾ ਘਰ ਦਾ ਗੁਜ਼ਾਰਾ ਵੀ ਆ ਉਹ ਪਸ਼ੂ ਪਾਲ ਕੇ ਕਰਦੇ ਆ। ਬਾਈ ਜੀ ਚਿੱਟੇ ਕੁੜਤਾ ਪਜਾਮਾ ਪਾ ਕੇ ਖੜੇ ਆ, ਕੰਮ ਫਿਰ ਕੋਈ ਨਹੀਂ ਕਰਦਾ।
ਭਰਾ ਮੇਰੇ ਤੋਂ ਨਹੀਂ ਇਹਨਾਂ ਦਾ ਨਿੱਤ ਦਾ ਕਲੇਸ਼ ਹੁੰਦਾ, ਠੀਕ ਹੈ, ਇਹ ਆਪਦਾ ਆਪ ਹੀ ਨਿਬੇੜਨ।
ਉਹ ਚੱਕੋ ਬਾਈ ਜੀ ਆਪਦਾ ਖਹਿੜਾ ਛਡਾ ਕੇ ਤੇ ਚਲੇ ਗਏ ਆ। ਦੇਖੋ ਮਾਤਾ ਜੀ ਕਹਿੰਦੇ ਵੀ ਘਰ ਦਾ ਕੰਮ ਵੀ ਮੈਂ ਕਰਦੀ ਹੈਗੀ, ਜਿਹੜੀ ਮੈਡਮ ਕਹਿੰਦੀ ਆ ਉਹ ਮੈਂ ਕਹਿੰਦੀ ਵੀ ਮੈਂ ਪੈਸੇ ਲਿਆ ਕੇ ਸਾਰੇ ਘਰ ਦੇ ਵਿੱਚ ਜਿੱਥੇ ਲੋੜ ਪੈਂਦੀ ਆ ਉੱਥੇ ਵਰਤੇ ਜਾਂਦੇ ਆ। ਤਾਂ ਫਿਰ ਵੀ ਸੋਚਣਾ ਚਾਹੀਦਾਗਾ। ਜਿਹੜੀ ਮੈਡਮ ਉਹ ਕਹਿੰਦੀ ਮੈਂ ਜੌਬ ਕਰਦੀ ਆ ਤਾਂ ਐਡਜਸਟਮੈਂਟ ਕਰਨੀ ਚਾਹੀਦੀ ਆ। ਜੌਬ ਵੀ ਕਰਦੀ ਆ, ਨਾਲ ਨਾਲ ਬਜ਼ੁਰਗਾਂ ਦਾ ਵੀ ਖਿਆਲ ਰੱਖਣਾ ਚਾਹੀਦਾ, ਨਾਲ ਨਾਲ ਆਪਣੇ ਬੱਚਿਆਂ ਦਾ ਵੀ ਖਿਆਲ ਰੱਖਣਾ ਚਾਹੀਦਾ ਗਾ। ਫਰਜ਼ ਬਣਦਾ ਆਪੋ ਆਪਣੀਆਂ ਜ਼ਿੰਮੇਵਾਰੀਆਂ ਸਾਂਭਣ ਦਾ। ਸਾਡਾ ਇੱਕ ਤਰ੍ਹਾਂ ਦਾ ਮੈਸੇਜ ਹੀ ਹੁੰਦਾਗਾ ਤੁਹਾਨੂੰ ਸੁਝਾਅ ਦੇਣ ਦਾ। ਜੇਕਰ ਤੁਹਾਨੂੰ ਸਾਡੇ ਸੁਝਾਅ ਵਧੀਆ ਲੱਗਦੇ ਆ, ਤੁਸੀਂ ਚੰਗੇ ਚੰਗੇ ਕਮੈਂਟਾਂ ਦੇ ਵਿੱਚ ਜੁੜੇ ਰਹੋ, ਬਣੇ ਰਹੋ ਤੇ ਇਸੇ ਤਰ੍ਹਾਂ ਰਮਨ ਸੋਢੀ ਦੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ।